ਗਾਉਂਦੀ ਪਈ ਸੀ ਤੇ ਮੇਰੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪੈ ਗਈ।
ਹੂੰ।
ਜਦੋਂ ਉਹਨਾਂ ਦੇ ਕੰਨਾਂ 'ਚ ਮੇਰੀ ਆਵਾਜ਼ ਪਈ ਤਾਂ ਉਹ ਹੈਰਾਨ ਹੋ ਗਏ ਵੀ ਇੰਨਾ ਸੁਰੀਲਾ ਔਰ ਇੰਨਾ ਵਧੀਆ ਕੁੜੀ ਕੋਈ ਗਾ ਰਹੀ ਹੈ, ਇਹ ਕੁੜੀ ਕੌਣ ਆ? ਹਾਏ ਸੋਹਣਿਆ ਵੇ ਕਦੇ ਫੇਰ ਸਹੀ ਅਜੇ ਮੈਂ ਕੀ ਪਿਆਰ ਨੂੰ ਜਾਣਾ। ਅਠਾਨਵੇਂ ਇੱਕ ਉਨਾਹਠ ਸਤਵੰਜਾ ਚਾਰ ਛਿਆਸੀ ਉਹੀ ਨੰਬਰ ਮੇਰਾ ਅੱਜ ਚੱਲਣ ਡਿਆ।
<laughs> ਤੁਸੀਂ ਬੋਲ ਦਿੱਤਾ, ਪਰ ਹੁਣ ਤੁਹਾਨੂੰ ਕਾਲਸ ਬਹੁਤ ਹੋਣਗੀਆਂ।
ਜੇ ਕੋਈ ਗੱਲ ਨਹੀਂ, ਹੁਣ ਮੈਂ ਹਾਜ਼ਰ ਉਹਨਾਂ ਲਈ।
ਠੀਕ ਹੈ।
ਜਿਹੜੇ ਮੈਨੂੰ ਫੋਨ ਕਰਦੇ, ਮੈਂ ਤਾਂ ਹਰ ਵਕਤ, ਮੈਂ ਕੋਈ ਮੈਨੇਜਰ ਨਹੀਂ ਰੱਖਿਆ ਹੋਇਆ ਜਤਿੰਦਰ ਜੀ, ਮੈਂ ਆਪ ਖੁਦ ਕਈ ਵਾਰੀ ਫੋਨ ਰਿਸੀਵ ਕਰਦੀ ਆ। ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਫੁੱਟਬਾਲ ਚੌਂਕ ਸਾਡੇ ਝੰਡੀਆਂ ਵਾਲੇ ਪੀਰ ਬਾਬਾ ਜੀ ਦੀ ਦਰਗਾਹ ਆ, ਤੇ ਉੱਥੇ ਮੈਂ ਰਾਤ ਨੂੰ ਮੇਲੇ ਤੇ ਗਾ ਰਹੀ ਪਈ ਸੀਗੀ।
ਹੂੰ। ਰਾ- ਮੇਲਾ ਸੀ ਉੱਥੇ?
ਮੇਲਾ ਸੀਗਾ ਉੱਥੇ, ਮੇਲੇ ਤੇ ਰਾਤ ਨੂੰ ਗਾਉਂਦੀ ਪਈ ਸੀ।
ਹੂੰ।
ਬਾਰਾਂ ਕੁ ਵਜੇ ਦਾ ਟਾਈਮ ਸੀ ਸਾਡਾ, ਤੇ ਹੰਸ ਭਾਜੀ ਨਾਲ ਪੱਪੂ ਭਾਜੀ ਢੋਲਕ ਪਲੇ ਕਰਦੇ ਹੁੰਦੇ ਸੀਗੇ, ਉਹ ਮੇਰੇ ਨਾਲ ਮਿਊਜ਼ੀਸ਼ੀਅਨ ਸੀਗੇ ਤੇ ਭੱਟੀ ਜੀ ਸੀਗੇ।
ਹੂੰ।
ਸੋ ਹੁਣ ਤਾਂ ਇਸ ਦੁਨੀਆ 'ਚ ਹੈ ਨਹੀਂਗੇ ਭੱਟੀ ਜੀ। ਤੇ ਉਦੋਂ ਮੈਂ ਸਟੇਜ ਤੇ ਜਦੋਂ ਗਾਉਂਦੀ ਪਈ ਸੀ ਤਾਂ ਲਾਗੇ ਸਾਹਮਣੇ ਘਰ ਸੀਗਾ ਹਰਜੀਤ ਸਿੰਘ ਜੀ ਦਾ, ਤੇ ਉਹਨਾਂ ਦੀ ਵਾਈਫ ਤੇ ਹਰਜੀਤ ਸਿੰਘ ਜੀ ਬੈਠੇ, ਤੇ ਬੈਠੇ ਬੈਠੇ ਉਹ ਕੁਦਰਤੀ ਮੈਂ ਗਾਉਂਦੀ ਪਈ ਸੀ ਤੇ ਮੇਰੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪੈ ਗਈ।
ਹੂੰ।
ਜਦੋਂ ਉਹਨਾਂ ਦੇ ਕੰਨਾਂ 'ਚ ਮੇਰੀ ਆਵਾਜ਼ ਪਈ ਤਾਂ ਉਹ ਹੈਰਾਨ ਹੋ ਗਏ ਵੀ ਇੰਨਾ ਸੁਰੀਲਾ ਔਰ ਇੰਨਾ ਵਧੀਆ ਕੁੜੀ ਕੋਈ ਗਾ ਰਹੀ ਹੈ, ਇਹ ਕੁੜੀ ਕੌਣ ਆ, ਵੀ ਪਤਾ ਕਰਨਾ ਚਾਹੀਦਾ।
ਹੂੰ।
ਉਹ ਡੇਢ ਕੁ ਬਾਹਰ ਨਿਕਲੇ ਇੱਕ ਡੇਢ ਵਜੇ ਦੇ ਕਰੀਬ, ਤਾਂ ਮੈਂ ਗਾ ਰਹੀ ਪਈ ਸੀ। ਬੜਾ ਮਤਲਬ ਕਿ ਮੇਲਾ ਹੈ ਭਖਿਆ ਪਿਆ ਸੀ ਬੜਾ, ਮਤਲਬ ਕਿ ਮੈਂ ਇਕੱਠ ਬਹੁਤ ਸੀਗਾ ਉਹ ਜਗ੍ਹਾ ਤੇ।
ਉਸ ਉਹ ਜਗ੍ਹਾ ਦੇ ਉੱਤੇ।
ਹਾਂ, ਜਦੋਂ ਮੈਂ ਉੱਥੇ ਗਾਉਂਦੀ ਪਈ ਤੋਂ ਬਾਹਰ ਆਏ ਤਾਂ ਉਹਨਾਂ ਨੇ ਪੱਪੂ ਭਾਜੀ ਉਹਨਾਂ ਨੂੰ ਮਿਲੇ, ਉਹ ਢੋਲਕ ਪਲੇ ਕਰਦੇ ਜਿਹੜੇ ਹੰਸ ਭਾਜੀ ਨਾਲ ਉਸ ਸਮੇਂ ਦੇ ਵਿੱਚ।
ਹੂੰ।
ਤਾਂ ਕਹਿੰਦੇ ਵੀ ਪੱਪੂ, ਜਦੋਂ ਤੁਸੀਂ ਇੱਥੋਂ ਫ੍ਰੀ ਹੋ ਗਏ ਨਾ, ਇਸ ਲੜਕੀ ਨੂੰ ਸਾਡੇ ਘਰ ਲੈ ਕੇ ਆਇਓ। ਤੇ ਪੱਪੂ ਹੁਣੀ ਫਿਰ ਮੈਨੂੰ ਉਹਨਾਂ ਦੇ ਘਰ ਲੈ ਕੇ ਗਏ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ।
ਕਿੰਨਾ ਕੁ ਵਜੇ ਰਾਤ ਦਾ ਟਾਈਮ ਸੀ?
ਰਾਤ ਦਾ ਡੇਢ ਦੋ ਵੱਜ ਗਏ ਸੀਗੇ, ਦੋ ਕੁ ਦਾ ਟਾਈਮ ਸੀਗਾ ਉਸ ਟਾਈਮ। ਜਦੋਂ ਗਏ ਤਾਂ ਕਹਿੰਦੇ ਕੁੜੀਏ ਇੱਧਰ ਆ। ਤੇ ਉਦੋਂ ਏਜ ਵੀ ਘੱਟ ਸੀ ਮੇਰੀ, ਮੈਂ ਉਦੋਂ ਹੋਵਾਂਗੀ ਮੇਰੇ ਖਿਆਲ ਉੱਨੀ ਕੁ ਸਾਲ ਦੀ, ਉੱਨੀ ਕੁ ਵੀਹ ਸਾਲ ਦੀ ਹੋਵਾਂਗੀ।
ਉੱਨੀ ਵੀਹ ਸਾਲ ਦੇ।
ਹੂੰ ਤੇ ਮੈਨੂੰ ਲੈ ਕੇ ਗਏ, ਮੈਨੂੰ ਕਹਿੰਦੇ ਬੇਟਾ ਤੂੰ ਬਹੁਤ ਅੱਛਾ ਗਾਉਂਦੀ ਆ, ਤੇ ਕਹਿੰਦੇ ਕੋਈ ਨਾ ਤੂੰ ਆਹ ਨੰਬਰ ਲੈ। ਮੈਨੂੰ ਨੰਬਰ ਦਿੱਤਾ ਆਪਣਾ।
ਹੂੰ।
ਫੇਰ ਕਹਿੰਦੇ ਤੂੰ ਅਗਲੇ ਦਿਨ ਤੂੰ ਸਾਡੇ ਕੋਲ ਆਈ। ਅਗਲੇ ਦਿਨ ਮੈਂ ਜਦੋਂ ਗਈ ਤਾਂ ਮੈਨੂੰ ਉਹਨਾਂ ਨੇ ਨਾ ਵੀ ਆਪਣਾ ਇੱਕ ਫੋਨ ਵੀ ਉਹਨਾਂ ਨੇ ਮੈਨੂੰ ਅੱਜ ਲੈ ਕੇ ਦਿੱਤਾ ਸੀਗਾ।
ਅੱਛਾ, ਉਹਨਾਂ ਨੇ ਫੋਨ ਵੀ ਲੈ ਕੇ ਦਿੱਤਾ।
ਫੋਨ ਵੀ ਦਿੱਤਾ ਮੈਨੂੰ ਉਹਨਾਂ ਨੇ ਨੋਕੀਆ ਦਾ।
ਹੂੰ।
ਉਸ ਟਾਈਮ ਛੋਟੇ ਛੋਟੇ ਸੈੱਟ ਆਉਂਦੇ ਹੁੰਦੇ ਸੀਗੇ। ਕਹਿੰਦੇ ਆਹ ਲੈ ਲਾ ਫੋਨ, ਤੈਨੂੰ ਫੋਨ ਲੈ ਕੇ ਦਿੰਦੇ ਆ, ਵੀ ਸਾਨੂੰ ਤੇਰੀ ਜਦੋਂ ਲੋੜ ਪਵੇ ਨਾ ਤੈਨੂੰ ਅਸੀਂ ਫੋਨ ਕਰਾਂਗੇ ਤਾਂ ਤੂੰ ਆਉਣਾ ਆ। ਮੈਨੂੰ ਉਹਨਾਂ ਨੇ ਜਦੋਂ ਫੋਨ ਦਿੱਤਾ, ਮੈਨੂੰ ਨੰਬਰ ਵੀ ਉਹਨਾਂ ਨੇ ਲੈ ਕੇ ਦਿੱਤਾ।
ਅਠਾਨਵੇਂ ਉਨਾਹਠ ਸਤਵੰਜਾ ਚਾਰ ਛਿਆਸੀ, ਉਹੀ ਨੰਬਰ ਮੇਰਾ ਅੱਜ ਚੱਲਣ ਡਿਆ।
<laughs> ਤੁਸੀਂ ਬੋਲ ਦਿੱਤਾ, ਪਰ ਹੁਣ ਤੁਹਾਨੂੰ ਕਾਲਸ ਬਹੁਤ ਹੋਣਗੀਆਂ।
ਜੇ ਕੋਈ ਗੱਲ ਨਹੀਂ, ਹੁਣ ਮੈਂ ਹਾਜ਼ਰ ਉਹਨਾਂ ਲਈ।
ਠੀਕ ਹੈ।
ਜਿਹੜੇ ਮੈਨੂੰ ਫੋਨ ਕਰਦੇ, ਮੈਂ ਤਾਂ ਹਰ ਵਕਤ, ਮੈਂ ਕੋਈ ਮੈਨੇਜਰ ਨਹੀਂ ਰੱਖਿਆ ਹੋਇਆ ਜਤਿੰਦਰ ਜੀ, ਮੈਂ ਆਪ ਖੁਦ ਕਈ ਵਾਰੀ ਫੋਨ ਰਿਸੀਵ ਕਰਦੀ ਹਾਂ, ਸੁਣਦੀ ਹਾਂ, ਮੈਂ ਕਰਦੀ ਉਹਨਾਂ ਨੂੰ। ਜੇ ਮੈਨੂੰ ਕੋਈ ਕਿਸੇ ਦੀ ਆ ਵੀ ਜਾਵੇ, ਮੈਂ ਉਹਨੂੰ ਬੈਕ ਕਾਲ ਕਰਦੀ ਹਾਂ।
ਅੱਛਾ।
ਹਾਂ, ਇਹ ਮੇਰਾ ਪਲੱਸ ਪੁਆਇੰਟ ਆ, ਮੈਂ ਉਹਨੂੰ ਬੈਕ ਕਾਲ ਕਰਦੀ ਹਾਂ, ਮੈਂ ਪੁੱਛਦੀ ਹਾਂ ਵੀ ਕੋਈ ਮੈਨੂੰ
ਅੱਛਾ, ਤੁਹਾਡੇ 'ਚ ਆਕੜ ਹੈਗੀ? ਮਤਲਬ ਮੈਂ ਪੁੱਛਣਾ ਚਾਹਾਂਗਾ, ਮਤਲਬ ਹੁੰਦਾ ਯਾਰ ਮੈਂ ਸਟਾਰ ਹਾਂ, ਮੈਂ ਮੈਨੂੰ
ਉਹ ਆਕੜ ਹੁੰਦੀ ਕੀ ਹੈ ਜਤਿੰਦਰ ਜੀ, ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਨਹੀਂ, ਜਿੱਦਾਂ ਮੈਂ ਜਰਨਲਿਸਟ ਹਾਂ, ਮੈਨੂੰ ਲੱਗਦਾ ਹੁੰਦਾ ਜਦੋਂ ਮੈਂ ਕਿਤੇ ਜਾ ਰਿਹਾ ਤੇ ਮੈਨੂੰ ਲੋਕੀ ਜਾਣਦੇ ਆ ਵੀ ਮੈਂ ਮੈਂ ਮੈਨੂੰ ਲੱਗਦਾ ਹੁੰਦਾ ਵੀ ਥੋੜਾ ਜਿਹਾ ਦਿਲ 'ਚ ਤਾਂ ਹੁੰਦਾ ਹੀ ਆ, ਆਉਂਦਾ ਕਦੇ ਤੁਹਾਡੇ?
ਹਾਂ, ਪਤਾ ਕੀ ਆਕੜ ਨਾਮ ਦਾ ਲਫ਼ਜ਼ ਜਿਹੜਾ ਮੈਨੂੰ ਪਤਾ ਹੀ ਨਹੀਂ ਇਹ ਆਕੜ ਹੁੰਦੀ ਕੀ ਆ, ਨਾ ਹੀ ਮੈਨੂੰ ਮੈਂ ਅੱਜ ਤੱਕ ਕੀਤੀ ਹੈ ਤਾਂ ਨਾ ਮੈਨੂੰ ਪਤਾ ਇਸ ਬਾਰੇ ਆਕੜ ਹੈ ਕੀ ਚੀਜ਼ ਆ।
ਹੂੰ।
ਮੈਨੂੰ ਤਾਂ ਮੈਨੂੰ ਕੋਈ ਸਮਝਾ ਦੇਵੇ ਵੀ ਆਕੜ ਇਦਾਂ ਦੀ ਹੁੰਦੀ ਆ, ਪਰ ਮੈਨੂੰ ਪਤਾ ਹੀ ਨਹੀਂ ਹੈਗਾ ਆਕੜ ਦਾ। ਇਹ ਤਾਂ ਬਸ ਉਹ ਪਰਮਾਤਮਾ ਦੀ ਮੈਂ ਕਹਿੰਦੀ ਵਡਿਆਈ ਆ, ਉਸ ਮਾਲਕ ਦੀ ਵਡਿਆਈ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਵੀ ਬਸ ਉਹ ਜ਼ਮੀਨ ਨਾਲ ਮੈਨੂੰ ਜੋੜੀ ਰੱਖੇ।
ਚਲੋ ਵਧੀਆ ਗੱਲ ਹੈ।
ਹੈਂ, ਮੈਂ ਹਾਂ ਨੋਕੀਆ ਤੇ ਸੀਗੇ।
ਅੱਛਾ, ਆਪਾਂ ਨੋਕੀਆ ਤੇ ਸੀਗੇ, ਨੋਕੀਆ ਤੇਤੀ ਦਾ। ਹਾਂ।
ਫੇਰ ਮੈਨੂੰ ਕਹਿੰਦੇ ਸੁਦੇਸ਼ ਆ ਤੈਨੂੰ ਨੰਬਰ ਦੇ ਦਿੱਤਾ ਸੀ, ਆ ਫੋਨ ਵੀ ਦੇ ਦਿੱਤਾ ਤੈਨੂੰ, ਹੁਣ ਇਹਦੇ ਤੇ ਤੈਨੂੰ ਕਾਲਾਂ ਬਹੁਤ ਆਉਣਗੀਆਂ।
ਹੂੰ।
ਫੇਰ ਉਹਨਾਂ ਨੇ ਪਹਿਲਾਂ ਮੇਰਾ ਗਾਣਾ ਸਰਦੂਲ ਭਾਜੀ ਨਾਲ ਚੰਡੀਗੜ੍ਹ ਕੰਵਰ ਇਕਬਾਲ ਜੀ ਦੇ ਮਿਊਜ਼ਿਕ 'ਚ ਕਰਾਇਆ ਸੀਗਾ ਮੇਰਾ, ਤਰਿੰਜਣ ਕੈਸਟ ਦੇ ਵਿੱਚ ਮਾਹੀਆ ਗਾਇਆ ਸੀ ਮੈਂ,
ਹੂੰ। ਅੱਛਾ, ਮਾਹੀਆ।
ਮਾਹੀਆ ਗਾਇਆ ਸੀ ਮੈਂ ਸਰਦੂਲ ਭਾਜੀ ਨਾਲ।